ਬਈ ਆਹ ਦਿਖਾ ਦਿਓ ਬੀਅਰ ਬਾਰ ਵਾਲਾ, ਕਿਆ ਬਾਤ ਹੈ ਸਿਸਟਮ। ਆਪਾਂ ਕੁਝ ਵੀ ਆਪਣਾ ਰੱਖ ਸਕਦੇ ਹਾਂ ਬੀਅਰ ਬਾਰ ਦੇ ਵਿੱਚ। ਤੇ ਬਾਈ ਨੇ ਤਾਂ ਆਪਣੀ ਆਫਰ ਦੱਸਤੀ, ਇੱਕ ਆਫਰ ਬਾਈ ਮੇਰੇ ਵੱਲੋਂ।
ਦੱਸ ਦਿਓ ਵੀਰੇ, ਦੱਸ ਦਿਓ ਕਿਹੜੀ, ਜਿਹੜੀ ਕਹੋਗੇ ਉਹੀ ਦੇਵਾਂਗੇ ਆਪਾਂ।
ਲੈ ਫਿਰ ਇਹ ਸੋਫਾ 1000 ਰੁਪਏ ਦੇ ਵਿੱਚ ਬੁੱਕ। ਜਿਵੇਂ ਕਿਹਾ ਲਾਈਟਾਂ ਵਾਲਾ ਸੋਫਾ, ਲਾਈਟਾਂ ਦੇ ਵਿੱਚ ਕਲਰ ਦੇ ਕੇ ਦਿਖਾਓ।
ਲਾਈਟਾਂ।
ਹਾਂਜੀ, ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਲਾਈਟਾਂ ਵਾਲਾ ਸੋਫਾ। ਬਾਈ ਜੀ, ਕਿੰਨੇ ਸੀਟਰ ਸੋਫਾ ਜੀ ਆਪਣਾ?
ਇਹ ਆਪਣਾ 12 ਸੀਟਰ ਸੋਫਾ ਵੀਰੇ, ਜਿਹਦੇ ਵਿੱਚ ਆਪਣੀ 3 ਸੀਟਰ ਦੀ ਐਲ, ਨਾਲ ਕਾਰਨਰ, ਨਾਲ ਬੀਅਰ ਬਾਰ ਵਾਲਾ ਸਟੋਰੇਜ ਤੇ ਨਾਲ ਇੱਕ 3 ਸੀਟਰ ਦੀ ਹੋਰ ਐਲ, ਨਾਲ 2 ਸੀਟਰ ਵਾਲੀ ਆਪਣੀ ਪਫੀ ਹੈ, ਨਾਲ ਆਪਾਂ ਤੁਹਾਨੂੰ ਦੋ ਚੇਅਰਾਂ ਦੇਵਾਂਗੇ,
ਠੀਕ ਹੈ ਜੀ। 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 ਕਿਆ ਬਾਤ ਆ, ਪੂਰਾ ਵੱਡਾ ਸੋਫਾ ਤੇ ਨਾਲ ਇਹਦੇ ਆਪਾਂ ਨੂੰ ਸ਼ੀਸ਼ਾ ਵੀ ਮਿਲੂਗਾ।
ਨਾਲ ਆਪਾਂ ਤੁਹਾਨੂੰ ਟੇਬਲ ਵੀ ਦੇਵਾਂਗੇ, ਇਹਦੇ ਉੱਤੇ ਸ਼ੀਸ਼ਾ ਵੀ ਨਾਲ ਦੇਵਾਂਗੇ, 8 mm ਮੋਟਾ ਸ਼ੀਸ਼ਾ ਹੋਊਗਾ ਜੀ ਨਾਲ।
ਠੀਕ ਹੈ ਜੀ। ਤੇ ਇੱਕ ਗੱਲ ਹੋਰ ਬਈ, ਕਲਰ ਕੰਬੀਨੇਸ਼ਨ ਤੁਸੀਂ ਹਰੇਕ ਸੋਫੇ ਦੇ ਵਿੱਚ ਦਿੰਦੇ ਹੋ, ਪਰ ਇਹਦੇ ਵਿੱਚ ਜਿਵੇਂ ਕਿਹਾ ਲਾਈਟਾਂ ਵਾਲਾ ਸੋਫਾ, ਲਾਈਟਾਂ ਦੇ ਵਿੱਚ ਕਲਰ ਦੇ ਕੇ ਦਿਖਾਓ
ਹਾਂਜੀ ਹਾਂਜੀ। ਲਾਈਟਾਂ ਦੇ ਵਿੱਚ ਜਿਹਾ ਰੰਗ ਕਹੋਗੇ ਵੀਰੇ ਉਹ ਜਿਹਾ ਦੇ ਦਾਂਗੇ, ਲਾਲ, ਨੀਲਾ, ਪੀਲਾ ਜਿਹਾ ਕਹੋਗੇ ਉਹ ਰੰਗ 'ਚ ਬਣਾ ਦਾਂਗੇ ਜੀ।
ਜਿਹੜਾ ਮਰਜ਼ੀ। ਠੀਕ ਹੈ ਜੀ। ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਦੇ ਵਿੱਚ ਕੀ ਕੀ ਮਿਲ ਜੂ ਆਪਾਂ ਨੂੰ?
ਕੁਆਲਿਟੀ ਵੀਰੇ ਆਪਣੀ ਉਹੀ ਰਹਿਣ ਵਾਲੀ ਹੈ, 40 ਡੈਂਸਿਟੀ ਦੀ HR ਦੀ ਫੋਮ ਹੋਊਗੀ, ਹੈਵੀ ਸਟੀਲ ਵਾਲੇ ਆਪਣੇ ਪੈਰ ਹੋਣਗੇ ਜੀ, ਨੌਨ ਸਟੱਡਡ ਸਭ ਦਾ ਆਪਣਾ ਕੱਪੜਾ ਹੋਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਪਾਂ ਗੱਲ ਕਰੀਏ ਬਾਈ ਜੀ, ਜਿਵੇਂ ਬਲੈਕ ਕਲਰ ਦੇ ਵਿੱਚ ਆ ਗਿਆ, ਆਪਾਂ ਨੂੰ ਸਾਰੇ ਕਲਰ ਮਿਲ ਜਾਣਗੇ ਇਹਦੇ ਵਿੱਚ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਇਹ ਤਾਂ ਨਹੀਂ ਹੈਗਾ ਵੀ ਕੁਆਲਿਟੀ ਆਪਾਂ ਨੂੰ ਮਾੜੀ ਮਿਲ ਜੂਗੀ, ਫੋਮ ਤਾਂ ਨਹੀਂ ਦਬੀ ਇਹਦੀ?
ਨਹੀਂ ਨਹੀਂ, ਫੋਮ ਨਹੀਂ ਦਬਦੀ, ਸਾਰੀ ਹੈਵੀ ਹੋਊ, ਤੁਸੀਂ ਛਲੰਗਾ ਮਾਰ ਕੇ ਚੈੱਕ ਕਰ ਸਕਦੇ ਹੋ, ਸਾਰੀ ਹੈਵੀ ਨਵਾਰ ਤੇ ਸਪਰਿੰਗ ਪਾਏ ਹੋਏ ਨੇ ਆਪਣੇ।
ਠੀਕ ਹੈ ਜੀ। ਠੀਕ ਹੈ ਜੀ। ਪ੍ਰਾਈਸ ਦੱਸ ਦਿਓ ਇਹਦਾ ਪਹਿਲਾਂ ਤਾਂ, ਸਭ ਤੋਂ ਪਹਿਲਾਂ ਪ੍ਰਾਈਸ ਇਹਦਾ ਕਿੰਨਾ ਹੋਣ ਵਾਲਾ ਜੀ?
ਪ੍ਰਾਈਸ ਵੀਰੇ 51,000 ਦਾ ਆਪਣਾ ਸੋਫਾ ਰਹਿਣ ਵਾਲਾ ਹੈਗਾ ਸਿਰਫ ਤੇ ਸਿਰਫ।
51,000 ਦਾ ਜੀ।
ਹਾਂਜੀ ਹਾਂ।
ਤੇ ਕੋਈ ਉਹ ਤਾਂ ਨਹੀਂ ਝੋਲ ਤਾਂ ਨਹੀਂ ਕਰ ਰਹੇ ਵੀ ਕਿਤੇ ਵੀ ਰੇਟ ਘੱਟ ਆ ਤੇ ਕੋਈ ਕਿਤੇ ਕੁਆਲਿਟੀ ਨਾਲ ਕੰਪਰੋਮਾਈਜ਼ ਕਰ ਲਾ ਹੋਵੇ?
ਨਾ ਨਾ ਨਾ, ਰੇਟ ਵੀ ਆਪਣਾ ਜੈਨੂਅਨ ਹੋਊਗਾ, ਕੁਆਲਿਟੀ ਵੀ ਏ ਕਲਾਸ ਹੋਊਗੀ ਜੀ।
ਠੀਕ ਹੈ ਜੀ। ਤੇ ਇੱਕ ਅੱਧਾ ਆਫਰ ਹੋਰ ਲਾ ਦਿਓ ਫਿਰ ਸੋਫੇ ਦੇ ਉੱਤੇ।
ਆਫਰ ਇੱਕ ਆਪਣਾ ਹੋਰ ਹੈ ਜੀ, ਆਲ ਓਵਰ ਪੰਜਾਬ ਦੀ ਆਪਾਂ ਡਿਲੀਵਰੀ ਫ੍ਰੀ ਕਰਤੀ ਜੀ।
ਸਾਰੇ ਪੰਜਾਬ ਦੇ ਵਿੱਚ।
ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੈ ਜੀ ਆਪਣੀ, ਭਾਵੇਂ ਮਾਨਸਾ ਲੈ ਜਾਓ, ਭਾਵੇਂ ਬਠਿੰਡਾ ਲੈ ਜਾਓ, ਭਾਵੇਂ ਜਲੰਧਰ ਲੈ ਜਾਓ, ਭਾਵੇਂ ਅੰਮ੍ਰਿਤਸਰ ਲੈ ਜਾਓ, ਸਾਰੇ ਕਿਤੇ ਆਪਣੀ ਫ੍ਰੀ ਹੈਗੀ ਡਿਲੀਵਰੀ।
ਇਹਦਾ ਫਿਰ ਵੱਡੀ ਆ। ਅੱਛਾ ਜੀ। ਠੀਕ, ਇਹਦਾ ਫਿਰ ਵੱਡਾ ਆਫਰ ਹੀ ਲੱਤ ਲਾਦਾ। ਕੀ ਖਾਸ ਗੱਲ ਕੀ ਹੈ ਸੋਫੇ ਦੀ?
ਖਾਸ ਗੱਲ ਪਹਿਲੀ ਗੱਲ ਤਾਂ ਇਹਦੇ ਵਿੱਚ ਲਾਈਟਾਂ ਵਾਲੀ ਆ ਗਈ, ਕੋਈ ਇਹ ਚੀਜ਼ ਬਣਾਉਂਦਾ ਨਹੀਂ ਜਿਹੜੀ ਆਪਾਂ ਤੁਹਾਨੂੰ ਲਾਈਟਾਂ ਵਾਲਾ ਸੋਫਾ ਬਣਾ ਕੇ ਦਿੱਤਾ ਕਾਰਨਰ ਦੇ ਵਿੱਚ ਜੀ।
ਠੀਕ ਹੈ ਜੀ। ਸਹੀ ਗੱਲ ਹੈ ਜੀ, ਇਹਦਾ ਆਪਾਂ ਨੂੰ ਬਹੁਤ ਘੱਟ ਥਾਵਾਂ ਦੀ ਦੇਖਣ ਨੂੰ ਮਿਲਦਾ।
ਹਾਂ
ਲਾਈਟਿੰਗ ਵੀ ਮੈਂ ਕਹਿੰਦਾ ਪੂਰੀ ਪ੍ਰੋਪਰ ਮਿਲੀ ਹੋਈ ਆਪਾਂ ਨੂੰ, ਵੀ ਇਹ ਨਹੀਂ ਹੈਗਾ ਵੀ ਛੋਟੀ ਛੋਟੀ ਜਾਂ ਸਿੰਪਲ।
ਹਾਂਜੀ। ਬਾਜੂਆਂ ਤੇ ਵੀ ਹੈ ਵੀਰੇ, ਬਾਜੂਆਂ ਤੇ ਵੀ।
ਠੀਕ ਹੈ ਜੀ। ਤੇ ਬੀਅਰ ਬਾਰ ਜਿਵੇਂ ਆਪਾਂ ਨੂੰ ਬੀਅਰ ਬਾਰ ਵੀ ਮਿਲ ਜੂ ਇਹਦੇ ਵਿੱਚ?
ਹਾਂਜੀ ਹਾਂਜੀ, ਬੀਅਰ ਬਾਰ ਉਹ ਲੱਗਿਆ ਹੋਇਆ, ਬਾਕੀ ਤੁਸੀਂ ਇੱਥੇ ਚੈੱਕ ਕੀਤਾ ਹੋਊਗਾ ਬਾਜੂਆਂ ਤੇ ਵੀ ਕੱਪ ਹੋਲਡਰ ਲੱਗਿਆ ਹੋਇਆ, ਨਾਲ ਸ਼ੀਸ਼ਾ ਲੱਗਿਆ ਉੱਪਰ।
ਠੀਕ ਹੈ ਜੀ। ਇੱਕ ਬਈ ਆਹ ਦਿਖਾ ਦਿਓ ਬੀਅਰ ਬਾਰ ਵਾਲਾ, ਕਿਆ ਬਾਤ ਹੈ ਸਿਸਟਮ। ਆਪਾਂ ਕੁਝ ਵੀ ਆਪਣਾ ਰੱਖ ਸਕਦੇ ਹਾਂ ਬੀਅਰ ਬਾਰ ਦੇ ਵਿੱਚ, ਠੀਕ ਆ। ਕੋਈ ਪਤਾ ਵੀ ਨਹੀਂ ਲੱਗਦਾ, ਮੈਂ ਕਹਿੰਦਾ ਹਨਾ ਵੀ ਨਾਰਮਲ ਬੰਦੇ ਨੂੰ ਤਾਂ ਇਹ ਚੀਜ਼ ਪਤਾ ਹੀ ਨਹੀਂ ਲੱਗਣੀ ਵੀ ਆਪਾਂ ਬੀਅਰ ਬਾਰ ਵੀ ਦਿੱਤਾ ਹੋਇਆ ਇਹਦੇ ਵਿੱਚ। ਤੇ ਬਾਈ ਨੇ ਤਾਂ ਆਪਣੀ ਆਫਰ ਦੱਸਤੀ, ਇੱਕ ਆਫਰ ਬਾਈ ਮੇਰੇ ਵੱਲੋਂ।
ਦੱਸ ਦਿਓ ਵੀਰੇ, ਦੱਸ ਦਿਓ ਕਿਹੜੀ, ਜਿਹੜੀ ਕਹੋਗੇ ਉਹੀ ਦੇਵਾਂਗੇ ਆਪਾਂ।
ਲੈ ਫਿਰ ਇਹ ਸੋਫਾ 1000 ਰੁਪਏ ਦੇ ਵਿੱਚ ਬੁੱਕ ਕੀਤਾ ਜਾਵੇ, ਵੀ ਜਿਹੜਾ ਵੀ ਕਸਟਮਰ ਇਹ ਸੋਫੇ ਨੂੰ ਬੁੱਕ ਕਰਨਾ ਚਾਹੂਗਾ, 1000 ਰੁਪਏ ਸਿਰਫ ਸਾਨੂੰ ਟੋਕਨ ਮਨੀ ਪੇ ਕਰੇ। ਉਸ ਤੋਂ ਬਾਅਦ ਜਿਹੜੇ ਬਾਕੀ ਦੇ ਪੈਸੇ ਨੇ ਉਹ ਉਹਨਾਂ ਦੇ ਘਰੇ ਪਹੁੰਚਣ ਤੋਂ ਬਾਅਦ ਆਪਦੀ ਤਸੱਲੀ ਕਰਕੇ ਬਾਕੀ ਦੇ ਪੈਸੇ ਉਦੋਂ ਪੇ ਕਰ ਸਕਦਾ। ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਨਹੀਂ ਵੀਰੇ।
ਤੇ ਜੇਕਰ ਤੁਸੀਂ ਇਸ ਸੋਫੇ ਨੂੰ ਬੁੱਕ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ 9804242042 ਤੇ ਕਾਲ ਕਰ ਸਕਦੇ ਹੋ, ਜਾਂ ਸਾਡੇ ਬਰਨਾਲਾ ਰੋਡ ਦੇ ਸ਼ੋਰੂਮ ਤੇ ਵਿਜ਼ਿਟ ਵੀ ਕਰ ਸਕਦੇ ਹੋ, ਜਾਂ ਸਾਨੂੰ ਇੰਸਟਾਗ੍ਰਾਮ ਤੇ DM ਵੀ ਕਰ ਸਕਦੇ ਹੋ। ਧੰਨਵਾਦ ਜੀ।